ਉਹ ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜਿੰਨੇ ਮੇਰੇ ਸਬਸਕ੍ਰਾਈਬਰ ਨੇ, thank you, ਤਹਿ ਦਿਲ ਤੋਂ ਧੰਨਵਾਦ ਕਰਦਾ। ਸ਼ੋਕਾ ਟੈਕਨੋਲੋਜੀ ਮੈਨ ਜਰਮਨੀ ਤੋਂ। ਇਹ ਬਾਬਿਆਂ ਨੇ ਯਾਰ ਬੜੀ ਸਪੀਡ ਫੜੀ ਜੋ ਇੱਥੇ ਇੰਡੀਆ ਦੇ ਵਿੱਚ। ਇਹ ਇੱਕ ਆਹ ਨਵਾਂ ਬਾਬਾ ਉੱਠਿਆ ਆ ਹੋਰ। ਇਹ ਪਹਿਲਾਂ ਦੇਖੋ ਬੜ ਬੜੇ ਕਰਦਾ ਹੁੰਦਾ, ਫਲਾਨੇ ਨੇ ਜਿੱਤ ਜਾਣਾ, ਫਲਾਨੇ ਨੇ ਜਿੱਤ ਜਾਣਾ, ਬੜਾ ਮਸ਼ਹੂਰ ਹੋਇਆ ਸੀ ਆਹ ਖੇੜੀ ਵਾਲਾ ਬਾਬਾ, ਕੋਈ ਪਤਾ ਨਹੀਂ ਕੀ ਕੋਈ ਆਸ਼ਰਮ ਖੋਲ੍ਹਿਆ। ਅਤੇ ਬਾਬਾ ਕਾਹਦਾ, ਇਹ ਬਦਮਾਸ਼ ਹੀ ਹੈ ਵੀ ਇੱਕ ਕਿਸਮ ਦਾ। ਅਤੇ ਇਹਦੇ ਆ ਪਿੱਛੇ ਜਿਹੇ ਦੰਦ ਦੁੰਦ ਤੋੜ ਦਿੱਤੇ, ਆਪਣੀ ਤੀਵੀਂ ਨੂੰ ਲੈਣ ਗਿਆ ਬਈ, ਉਹਨੂੰ ਲੈਣ ਗਿਆ ਅਤੇ ਉੱਥੇ ਲੜਾਈ ਝਗੜਾ ਹੋ ਗਿਆ। ਅੱਛਾ, ਲੜਾਈ ਝਗੜਾ ਹੋ ਗਿਆ, ਸੱਸ ਦੇ ਨਾਲ ਇਹਦਾ ਕਲੇਸ਼ ਵੱਧ ਗਿਆ ਅਤੇ ਇਹਨੇ ਉਹਦੇ ਗੋਲੀ ਮਾਰੀ। ਇਹ ਦੇਖ ਲਓ, ਇਹ ਸਾਨੂੰ ਪਾਠ ਸੁਣਾਉਂਦੇ ਨੇ ਵੀ ਨਿਮਰਤਾ ਨਾਲ ਰਹਿਣਾ ਚਾਹੀਦਾ, ਸ਼ਾਂਤੀ ਨਾਲ ਰਹਿਣਾ ਚਾਹੀਦਾ, ਅਤੇ ਇਹ ਆਪ ਆ ਸਾਲੇ ਸ਼ਾਂਤੀ ਵਾਲੇ ਇਹ ਬਾਬੇ। ਹੂੰ ਉਹ ਜਨਾਨੀ ਦੇ ਗੋਲੀ ਮਾਰ ਦਿੱਤੀ ਇਹਨੇ ਲੱਤ ਦੇ ਵਿੱਚ। ਇਹਨਾਂ 'ਤੇ ਕੋਈ ਯਕੀਨ ਹੈਗਾ ਤੁਹਾਨੂੰ? ਬਈ ਤੂੰ ਜਾ ਕੇ ਨੋਰਮਲ ਗੱਲ ਕਰ ਲਾ ਉੱਥੇ ਬੈਠ ਕੇ। ਹੂੰ ਜੇ ਉਹ ਨਹੀਂ ਭੇਜਦੀ ਜਨਾਨੀ, ਨਾ ਭੇਜੇ, ਤੇ ਤੇਰਾ ਕਿਹੜਾ ਵਿਆਹ ਨਹੀਂ ਹੋਣਾ? ਲੋਕੀ ਤਿੰਨ ਤਿੰਨ ਚਾਰ ਚਾਰ ਕਰਾ ਲੈਂਦੇ ਨੇ, ਤੇ ਤੂੰ ਹੋਰ ਕੋਈ ਕਰਾ ਲਾ ਫਿਰ। ਔਰ ਸਾਲ ਕੁ ਹੋਇਆ ਹੋਣਾ ਇਹਨੂੰ ਵਿਆਹ ਕਰਾਇਆ ਨੂੰ, ਸਿਰੇ ਨਹੀਂ ਚੜ੍ਹ ਰਿਹਾ, ਤੇ ਹੁਣ ਤਾਂ ਚੜ੍ਹਨਾ ਹੀ ਕੋਈ ਨਹੀਂ ਗਾ। ਇਹ ਜਿੰਨੀਆਂ ਜਨਾਨੀਆਂ ਹੁੰਦੀਆਂ ਹਨਾ, ਇਹਨਾਂ ਦੀਆਂ ਮਾਵਾਂ ਇਹ ਘਰ ਇਹਨਾਂ ਦਾ ਪੱਟ ਪੁੱਟ ਦਿੰਦੀਆਂ। ਉਹ ਤੂੰ ਲੈ ਕੇ ਆਈ ਆ, ਤੂੰ ਕੁੜੀ ਆਪਣੀ ਤੋਰ ਦੇ ਉੱਥੇ, ਤੇ ਜਾਂ ਉਹਦੇ ਕੋਲ ਪੈਸੇ ਦਾ ਘਾਟਾ ਹੈ ਜਾਂ ਕੋਈ ਪ੍ਰੋਬਲਮ ਪੈਂਦੀ ਆ। ਇਹ ਜਿਹੜੀਆਂ ਮਾਵਾਂ ਹੁੰਦੀਆਂ ਆਪਣੀ ਕੁੜੀ ਦਾ ਘਰ ਇਹ ਆਪ ਖਰਾਬ ਕਰ ਦਿੰਦੀਆਂ ਹੁੰਦੀਆਂ। ਉੱਦਾਂ ਦੀਆਂ ਕੁੜੀਆਂ ਆਪਣੀ ਮਾਂ ਦੀ ਸਲਾਹ ਤੋਂ ਬਿਨਾਂ ਨਹੀਂ ਤੋਰਦੀਆਂ। ਵੀ ਹੁਣ ਤੂੰ ਕੀ ਸਿੱਖ ਲਿਆ? ਇੱਕੀ ਸਾਲ ਹੋ ਗਿਆ ਤੈਨੂੰ ਉਸ ਕਾਲ ਦੀ ਨੂੰ, ਜੋ ਤੂੰ ਸਿੱਖਣਾ ਸੀਗਾ, ਦੁਨੀਆ ਦੇ ਜਿੰਨੇ ਕੰਮ ਕਰਨੇ ਸੀ ਉਹ ਕਰ ਚੁੱਕੀ ਆ। ਹੂੰ ਹੁਣ ਤੂੰ ਮਾਂ ਤੋਂ ਕਿਹੜੀ ਟ੍ਰੇਨਿੰਗ ਲੈਣੀ ਆ? ਹੂੰ ਉਹ ਤਾਂ ਦੱਸ। ਕੋਈ ਨੇ ਤੈਨੂੰ ਵੱਖਰੀ ਟ੍ਰੇਨਿੰਗ ਦੇਣੀ ਆ? ਉਹਨੇ ਤੈਨੂੰ ਇੱਕੀ ਬਾਈ ਸਾਲ ਦੇ ਟ੍ਰੇਨਿੰਗ ਦੇ ਕੇ ਪੂਰੀ ਵਿਆਹ ਕਰਕੇ ਤੋਰ ਦਿੱਤਾ, ਤੇ ਮੁੜ ਕੇ ਫੇਰ ਉਹਨੀ ਮੰਮੀ ਨੂੰ ਮਿਲਣ ਜਾਵਾਂ, ਤੇ ਮੰਮੀ ਕੋਲ ਹੀ ਰਹੀ ਤੂੰ ਅੱਗੇ ਇੰਨਾ ਚਿਰ, ਚੌਵੀ ਪੱਚੀ ਸਾਲ, ਤੇ ਹੁਣ ਮੰਮੀ ਦਾ ਖਿਆਲ ਛੱਡ ਦੇ। ਇਹ ਛੇਆਂ ਕੁ ਮਹੀਨਾ ਤੁਹਾਨੂੰ ਮੰਮੀ ਚੇਤੇ ਆ ਜਾਂਦੀ ਹੈ, ਉਹ ਆਪਣਾ ਖਸਮ ਨਹੀਂ ਤੈਨੂੰ ਚੇਤੇ ਆਉਂਦਾ ਜਿਹੜਾ ਰੋਟੀਆਂ ਰਾਟੀਆਂ ਉੱਥੋਂ ਕਿਸੇ ਤੋਂ ਬਣਾ ਰਿਹਾ ਹੋਣਾ। ਹੂੰ ਫੇਰ ਕਹਿੰਦੇ ਪੇਚਾ ਉੱਧਰ ਹੋਰ ਕਿਸੇ ਪਾਸੇ ਪੈ ਗਿਆ। ਪੇਚਾ ਉੱਧਰ ਹੀ ਪੈਣਾ ਜਦ ਤਿੰਨ ਮਹੀਨੇ ਮੰਮੀ ਕੋਲ ਰਹਿਣਾ ਹੈ। ਉਹਦਾ ਫੀਮੀ ਬੰਦਾ ਆ ਉਹ ਬਾਬਾ, ਜਿਹੜਾ ਫੀਮ ਖਾਂਦਾ ਆ, ਚੰਗੀ ਮਸਤ ਜਿਹਾ ਰਹਿੰਦਾ ਆ ਉਹ। ਉਹਨੇ ਪਤਾ ਨਹੀਂ ਕੀ ਕਾਰਾ ਕਰ ਦੇਣਾ ਪਿੱਛੋਂ।
ਤੂੰ ਚੁੱਪ ਕਰਕੇ ਉਹਦੇ ਨਾਲ ਚਲੇ ਜਾ। ਹੁਣ ਉਹਦੇ ਗੋਲੀ ਮਾਰ ਦਿੱਤੀ ਆ, ਉਹਨਾਂ ਨੇ ਮਗਰ ਚਲੇ ਗਏ, ਉਹ ਬਾਟੇ ਘੇਰ ਲਿਆ ਬਾਬਾ। ਉਹ ਹੁਣ ਉੱਥੇ ਮੰਜੇ 'ਤੇ ਰੋਣ ਲੱਗਾ ਆ, ਮੇਰੇ ਦੰਦ ਤੋੜ ਦਿੱਤੇ, ਮੇਰੀ ਲੱਤ ਤੋੜ ਦਿੱਤੀ, ਮੈਨੂੰ ਕੁੱਟਿਆ। ਵੀ ਜੇ ਇਹ 'ਚ ਸਾਲੇ 'ਚ ਸ਼ਕਤੀ ਹੁੰਦੀ ਤਾਂ ਇੱਦਾਂ ਸ਼ਕਤੀ ਮਾਰ ਕੇ ਪਿੱਛੇ ਨੂੰ ਧੱਕ ਦਿੰਦਾ ਤਾਂ ਬੰਦੇ। ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਹੈ ਕੁਛ ਨਹੀਂ ਇਹਨਾਂ ਦੇ ਕੋਲ। ਹੈਂ, ਹਜੇ ਮੈਂ ਆ ਪਹਿਲੀ ਵੀਡੀਓ ਪਾਈ ਆ, ਹਜੇ ਚਾਰ ਘੰਟੇ ਪਹਿਲੀ ਚੜ੍ਹੀ, ਉਹ 'ਚ ਵੀ ਇਹਨਾਂ ਦੀ ਰਿਪੇਅਰ ਕੀਤੀ ਹੈ। ਜੇ ਇਹਦੇ ਵਿੱਚ ਕੋਈ ਸ਼ਕਤੀ ਹੋਵੇ, ਰੱਬੀ ਸ਼ਕਤੀ ਹੋਵੇ, ਤੇ ਇੱਦਾਂ ਕਰ ਨਹੀਂ ਸੀ ਸਕਦਾ ਉਰੇ ਪਰੇ ਹੱਥ ਉੱਥ ਬੰਦੇ ਨੂੰ ਪਿੱਛੇ ਨੂੰ ਧੱਕ ਦਿੰਦਾ ਜਾਂ ਨਾਸ ਕਰ ਦਿੰਦਾ, ਸਾਲਾ ਦਿਸਣੋਂ ਹੀ ਠਾ ਦਿੰਦਾ। ਤੇ ਇਹਦਾ ਮਤਲਬ ਕੋਈ ਹੈ ਹੀ ਕੁਛ ਨਹੀਂ ਗਾ। ਇਹ ਸਾਲਾ ਅੰਧ ਵਿਸ਼ਵਾਸ ਤੋਂ ਆਉਂਦਾ ਸਾਨੂੰ ਬੰਦਿਆਂ ਨੂੰ। ਨੇ ਡੇਰਾ ਐਵੇਂ ਸਾਂਭਿਆ, ਢਾਹ ਕੇ ਦਾ ਡੇਰਾ, ਇੱਥੇ ਬਿਲਡਿੰਗਾਂ ਬਣਾਓ, ਇਹਦੇ ਮਾਰੋ ਛਿੱਤਰ, ਕੱਢੋ ਇਹਨੂੰ ਬਾਹਰ ਇੱਥੋਂ। ਮੇਰਾ ਤਾਂ ਇਹ ਇਹ ਸਲਾਹ ਆ, ਠੀਕ ਹੈ। ਐਵੇਂ ਤਿੰਨ ਤਿੰਨ ਖੇਤਾਂ ਬਾਅਦ ਡੇਰੇ ਪਾਏ ਵਾ, ਬੰਦਿਆਂ ਕੋਲ ਮਕਾਨ ਨਹੀਂ ਸਾਲਾ ਰਹਿਣ ਨੂੰ ਮਿਲਦਾ। ਗਰੀਬ ਬੰਦਾ ਦਿਨ ਪਰ ਦਿਨ ਗਰੀਬ ਹੋਈ ਜਾਂਦਾ, ਇਹਨਾਂ ਨੂੰ ਚੜਾਵਾ ਚਾੜੀ ਜਾਂਦੇ ਨੇ, ਇਹ ਸਾਲੇ ਕੱਟਿਆਂ ਵਾਂਗਰ ਪਲੀ ਜਾਂਦੇ ਨੇ। ਮਹਿੰਗੀਆਂ ਮਹਿੰਗੀਆਂ ਇਹਨਾਂ ਨੇ ਗੱਡੀਆਂ ਲਈਆਂ ਆ, ਹੂੰ, ਤੇ ਵਿਆਹ ਕਰਾਉਂਦੇ ਨੇ। ਹੁਣ ਕੇਸ ਪੈ ਗਿਆ ਗੋਲੀ ਮਾਰਨ ਦਾ, ਹੁਣ ਅੰਦਰ ਇਹਨੇ ਹੋ ਜਾਣਾ। ਹੂੰ, ਚੱਲ ਰਹਿ ਉੱਥੇ ਜਾ ਕੇ ਛੇ ਮਹੀਨੇ, ਹੁਣ ਡੇਰਾ ਤੇਰੀ ਤੀਵੀਂ ਚਲਾਊਗੀ, ਬਾਅਦ ਚ ਹੋਰ ਬਾਬਾ ਫਿਰ ਇਹਨੂੰ ਚਲਾਊਗਾ। ਹੂੰ, ਵੀ ਤੂੰ ਤੂੰ ਤਾਂ ਜੇਲ੍ਹ ਚ ਅੰਦਰ ਚਲੇ ਗਿਆ, ਹੁਣ ਉਹਨਾਂ ਨਿਆਣੇ ਵੀ ਚਾਹੀਦੇ ਆ, ਮੋਟਰ ਤੇ ਇਸ਼ਨਾਨ ਨਹੀਂ ਕਰਾਉਣਾ। ਤੂੰ ਬਾਬਾ ਬਣਿਆ, ਮਾੜਾ ਮੋਟਾ ਜਿਗਰਾ ਰੱਖ, ਕੋਈ ਸ਼ਾਂਤੀ ਨਾਲ ਕੰਮ ਲੈ ਲੈ ਕਿ ਸਾਨੂੰ ਲੋਕ ਦੱਸੀ ਜਾਣਾ ਵੀ ਤੁਸੀਂ ਸ਼ਾਂਤੀ ਨਾਲ ਰਹਿਣਾ, ਤੁਹਾਡੇ 'ਚ ਆਪਣੀ ਸ਼ਾਂਤੀ ਹੈਗੀ ਜਾਂ ਨਾ ਸ਼ਾਂਤੀ ਰੱਖ ਕੇ ਸ਼ਾਂਤੀ ਰਹਿਣ ਵਾਲੇ ਆ ਤੁਸੀਂ? ਚੱਲ ਹੁਣ ਜੇਲ੍ਹ ਦੇ ਵਿੱਚ ਅੰਦਰ ਚੱਲ, ਹੁਣ ਸਾਂਭੂਗੀ ਡੇਰਾ ਤੀਵੀਂ, ਨਾਲੇ ਉਹ ਬਦਮਾਸ਼ ਬੰਦੇ ਜਿਹੜੇ ਉਹਨੇ ਸੱਦੇ ਸੀਗੇ ਤੇਰਾ ਕਟਾਪਾ ਕਰਕੇ ਗਏ, ਉਹ ਰਹਿਣਗੇ। ਲੈ ਇਹ ਵੀ ਪੁੱਛਾਂ ਦਿੰਦਾ ਹੁੰਦਾ ਸੀ ਇੱਦਾਂ ਹੋ ਜਾਣਾ ਕੰਮ, ਐਸ ਐਮ ਪੀ ਨੇ ਜਿੱਤ ਜਾਣਾ, ਉਹਨੇ ਹਾਰ ਜਾਣਾ। ਲੈ ਇੱਥੇ ਹੁਣ ਤੈਨੂੰ ਛਿੱਤਰ ਪੈਣ ਦਾ ਤਾਂ ਪਤਾ ਨਹੀਂ ਲੱਗਿਆ ਵੀ ਕਿਹੜੇ ਬੰਦੇ ਨੇ ਤੇਰੇ ਛਿੱਤਰ ਮਾਰ ਜਾਣੇ ਆਣ ਕੇ। ਉਹ ਇਹਨਾਂ ਤੋਂ ਬਚੋ ਬਚੋ, ਠੀਕ ਹੈ, ਬਚ ਜਾਓ ਇਹਨਾਂ ਦੇ ਕੋਲੋਂ ਜੇ ਬਚ ਹੁੰਦਾ। ਕੋਈ ਆਪਣੇ ਨਿਆਣਿਆਂ ਨੂੰ ਚੰਗੀ ਸਿੱਖਿਆ ਦਿਓ, ਪੜ੍ਹਾਈ ਕਰਾਵੋ। ਜਨਾਨੀਆਂ ਨੂੰ ਇਹੀ ਕਹਿਣਾ ਚੁੱਪ ਚਾਪ ਇਹਨਾਂ ਦੇ ਡੇਰੇ 'ਤੇ ਨਾ ਜਾਓ, ਜਿਹੜਾ ਦੁੱਧ ਬਚਦਾ ਹੁੰਦਾ ਅਤੇ ਘੀ ਹੁੰਦਾ ਨਿਆਣਿਆਂ ਨੂੰ ਦੇ ਦਿਆ ਕਰੋ, ਇਹਨਾਂ ਨੂੰ ਦੋ ਦੋ ਕਿੱਲੋ ਡੋਲੂਆਂ ਦੇ ਵਿੱਚ ਪਾ ਕੇ ਨਾ ਚਾੜਿਆ ਕਰੋ, ਠੀਕ ਹੈ।
ਜੇ ਤਾਂ ਇਹਨਾਂ ਕੋਲ ਮਿਲਦਾ ਤਾਂ ਮੈਨੂੰ ਵੀ ਦੱਸ ਦਿਓ, ਮੈਂ ਵੀ ਇਹਨਾਂ ਕੋਲ ਆ ਜਾਂਦਾ, ਮੱਥਾ ਟੇਕ ਦਿੰਦਾ। ਕੋਈ ਲੋਟੋ ਦੇ ਨੰਬਰ ਕੱਢਦਾ ਸਾਲਾ ਬੇਵਕੂਫ ਬਣਾ ਰਿਹਾ। ਉਹਨਾਂ ਪੁੱਛ ਕੇ ਦੇਖੋ ਉਹ ਕੀ ਕਹਿੰਦੇ ਨੇ। ਉਹ ਕਹਿੰਦੇ ਨੇ ਇੰਨੇ ਕੁ ਪੈਸੇ ਭੇਜ ਦਿਓ ਫੇਰ ਦੱਸਾਂਗੇ। ਪਹਿਲਾਂ ਕੱਢਦੇ ਨੇ, ਫਿਰ ਪੈਸੇ ਭੇਜ ਦਿਓ ਦਸ ਹਜ਼ਾਰ, ਫਿਰ ਕੱਢਾਂਗੇ ਵੀ ਤੇਰੀ ਕਿਸਮਤ ਵਿੱਚ ਜੇ ਹੋਇਆ। ਫਿਰ ਬਾਅਦ ਚ ਕਹਿੰਦੇ ਵੀ ਤੇਰੀ ਕਿਸਮਤ 'ਚ ਭਖਦਾ ਹੈ ਨਹੀਂ, ਸਟਾਰ ਟੁੱਟ ਗਏ, ਉਹ ਦਸ ਪੰਦਰਾਂ ਹਜ਼ਾਰ ਚਲੇ ਜਾਂਦਾ। ਮੈਂ ਇੱਕ ਕਰੋੜ ਰੁਪਈਆ ਦਿੰਦਾ, ਕੋਈ ਵੀ ਬਾਬਾ ਆ ਆ ਜਾਵੇ ਉੱਥੇ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ, ਆਪਾਂ ਕੰਟਰੈਕਟ ਕਰਦੇ ਹਾਂ। ਤੇ ਤੂੰ ਮੇਰੇ ਚਾਰ ਪੰਜ ਛੇ ਨੰਬਰ ਦਾ ਛੱਡ ਪਰੇ, ਮੈਂ ਤੈਨੂੰ ਚਾਰ ਨੰਬਰ ਹੀ ਕਹਿੰਦਾ, ਮੇਰੇ ਚਾਰ ਨੰਬਰ ਮਿਲਦੇ ਤੇ ਇੱਕ ਕਰੋੜ ਰੁਪਈਆ ਤੈਨੂੰ ਮੈਂ ਦਿੰਦਾ। ਕਦੋਂ ਮਿਲਣੇ ਆ? ਜੇ ਪਹਿਲੇ ਹਫ਼ਤੇ ਨਹੀਂ ਮਿਲਦੇ ਕੋਈ ਚੱਕਰ ਨਹੀਂ, ਦੂਜੇ ਹਫ਼ਤੇ ਫੇਰ ਤੈਨੂੰ ਚਾਂਸ ਵਾ, ਤੈਨੂੰ ਤੀਜੇ ਹਫ਼ਤੇ ਵੀ ਦੇਣਾ, ਤੈਨੂੰ ਪੂਰਾ ਮਹੀਨਾ ਦਿੰਦਾ। ਮੇਲ ਕਦੋਂ ਮਿਲਦਾ ਚਾਰ ਨੰਬਰ? ਐਵੇਂ ਲੋਟੋ ਮੈਚ ਨੰਬਰ ਮਿਲਣਗੇ ਪੰਜ ਨੰਬਰ ਵਿੱਚ ਸਾਲਿਆ ਇਹ ਨੰਬਰ ਇੱਦਾਂ ਮਿਲਣ ਲੱਗ ਪੈਣ ਤਾਂ ਦੁਨੀਆ ਫਿਰ ਕੰਮ ਨਾ ਕਰੇ ਤੇ ਵਿਹਲੀ ਬਹਿ ਜਾਵੇ। ਤੇ ਤੁਹਾਡੇ ਵਰਗੇ ਹਰਾਮ ਦੇ ਜਿਹੜੇ ਹੈਗੇ ਆ ਤੇ ਉਹਨਾਂ ਦੇ ਡੇਰੇ ਲਾ ਲੈਂਦੇ ਹਾਂ ਅਸੀਂ ਆਣ ਕੇ ਸਾਰਾ ਕੰਮ ਛੱਡ ਕੇ। ਸਾਨੂੰ ਪਤਾ ਤੈਨੂੰ ਵੀਹ ਪੱਚੀ ਹਜ਼ਾਰ, ਦੋ ਲੱਖ, ਤਿੰਨ ਲੱਖ ਕਰੋੜ ਦੇ ਦਿੰਦੇ ਹਾਂ ਤੇ ਸਾਡਾ ਤਾਂ ਇੱਧਰੋਂ ਪੰਜ ਸੱਤ ਕਰੋੜ ਆ ਜਾਣਾ, ਪੰਜ ਨੰਬਰ ਮਿਲ ਗਏ। ਤੂੰ ਸਾਡਾ ਚਾਰ ਮੇਲ ਦੇ, ਪੰਜਵਾਂ ਅਸੀਂ ਆਪ ਹੀ ਮੇਲ ਲੈਣਾ। ਇਹਨਾਂ ਦੇ ਚੱਕਰਾਂ ਵਿੱਚ ਆਈ ਜਾਂਦੇ ਨੇ। ਹੈਂ, ਟੈਕਨੀਕ ਕਿੱਥੇ ਕਿੱਥੇ ਜਾਂਦੀ ਆ, ਇਹ ਉੱਥੇ ਦੇ ਉੱਥੇ ਬੈਠੇ ਰਹਿੰਦੇ ਨੇ। ਤੁਹਾਨੂੰ ਅਕਲ ਉਕਲ ਆਉਣੀ ਕੋਈ ਨਹੀਂ ਗੀ। ਅੱਗੇ ਹੁੰਦਾ ਸੀ ਕੰਮ, ਇੱਧਰ ਪਾਕਿਸਤਾਨ ਬਾਹਰੋਂ ਬੰਬ ਫਟ ਗਿਆ, ਬੰਦੇ ਦੇਖਣ ਜਾਂਦੇ, ਉਹ ਬੱਲੇ ਬੱਲੇ ਗਰਨੇਡ ਚੱਲ ਗਿਆ, ਅਫਗਾਨਿਸਤਾਨ ਚੱਲ ਗਿਆ, ਬੰਦੇ ਦੂਰੋਂ ਦੂਰੋਂ ਆਉਂਦੇ ਆ। ਇੰਡੀਆ ਵਿੱਚ ਕੋਈ ਮਾੜਾ ਧਮਾਕਾ ਹੋ ਜਾਵੇ ਬੜੇ ਨੱਠ ਨੱਠ ਕੇ ਆਉਂਦੇ ਨੇ। ਹੈਂ, ਉਹ ਕਿੱਥੇ ਫੜਿਆ, ਕੀ ਹੋਇਆ, ਕਿੱਦਾਂ। ਹੁਣ ਕੋਈ ਨਹੀਂ ਆਉਂਦਾ, ਇਹ ਤਾਂ ਕਹਿੰਦੇ ਫਟੇ ਰਹਿੰਦੇ ਆ। ਹੂੰ ਇਹ ਤਾਂ ਉਹੀ ਦੇਖਦੇ ਨੇ ਜਿਹੜੇ ਪੰਜ ਸੱਤ ਬੰਦੇ ਕੋਲ ਆ। ਜੇ ਫਟ ਗਿਆ ਕੋਈ ਗੱਲ ਨਾ, ਕਹਿੰਦੇ ਓਕੇ, ਚੁੱਪ ਕਰਕੇ ਲੰਘ ਜਾਂਦੇ, ਕੋਈ ਮੇਲਾ ਮੂਲਾ ਨਹੀਂ ਲੱਗਦਾ, ਕੋਈ ਹਾ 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 ਨਹੀਂ ਹੁੰਦੇ। ਇਹ ਤੁਹਾਡੇ ਲਈ ਆ, ਇੱਦਾਂ ਦੇ ਕੰਮ ਹੋ ਹੀ ਜਾਣੇ ਆ, ਠੀਕ ਹੈ। ਚਲੋ ਇਹਨਾਂ ਤੋਂ ਬਚ ਜਾਓ, ਬਾਬਿਆਂ ਤੋਂ ਕੁਛ ਨਹੀਂ ਮਿਲਣਾ, ਜੋ ਮਰਜ਼ੀ ਕਰ ਲਓ। ਪੂਰਾ ਦਾ ਪੂਰੇ ਹੈ ਨਾ ਬੰਦੇ ਪੂਰੇ ਜ਼ਿਲ੍ਹੇ ਦੇ, ਭਾਵੇਂ ਹੱਥ ਜੋੜ ਕੇ ਬਾ ਗੱਡੀ ਥੱਲੇ ਕਹਿ ਦੇ ਵੀ ਸੈਰ ਦੇ ਦਿਓ ਰੱਬਾ, ਬੰਦੇ 'ਚ ਜਾਨ ਪਾ ਦੇ, ਤੇ ਸਾਰੇ ਸਾਰੇ ਮਰ ਜਾਓ, ਜਾਨ ਨਹੀਂ ਪੈਣੀ ਬੰਦੇ ਦੇ ਵਿੱਚ, ਭੁੱਲ ਜਾਓ।
ਇਹ ਰੱਬ ਦਾ ਬਹਾਨਾ ਮਾਰ ਕੇ ਲੁੱਟ ਹੋਣ ਵਾਲੇ ਆ ਤੁਸੀਂ। ਕੋਲੋਂ ਜਿਹੜਾ ਪੈਸਾ ਹੁੰਦਾ ਉਹ ਵੀ ਜਾਂਦਾ ਰਹਿੰਦਾ ਤੁਹਾਡੇ। ਇੱਥੇ ਬਾਹਰ ਵੀ ਆ ਗਿਆ ਬਾਬੇ, ਅਮਰੀਕਾ 'ਚ ਬੈਠੇ ਨੇ, ਕੈਨੇਡਾ 'ਚ, ਇੰਗਲੈਂਡ 'ਚ ਬਹੁਤ ਵਾ ਬੜੇ ਇਹਨਾਂ ਨੇ ਖੋਲ੍ਹਿਓ ਆਸ਼ਰਮ, ਬੜੇ ਖੋਲ੍ਹਿਓ, ਪੁੱਛਾਂ ਦੇ ਰਹੇ ਨੇ, ਬੜੀਆਂ ਕਬਾਲੀਆਂ ਚੱਲਦੀਆਂ ਨੇ, ਹੂੰ ਢੋਲਕੀਆਂ ਕੁੱਟ ਰਹੇ ਨੇ ਐਤਵਾਰੀ, ਹੂੰ ਆੜੇ ਆੜੇ ਝੋਟੇ ਵਰਗੇ ਸਰੀਰ ਨੇ ਇਹਨਾਂ ਦੇ, ਮਰਸੀਡੀਜ਼ ਬੀ ਐਮ ਡਬਲਯੂ ਗੱਡੀਆਂ ਇਹਨਾਂ ਰੱਖੀਆਂ ਹੋਈਆਂ ਨੇ ਤੁਹਾਡੇ ਪੈਸੇ ਦੇ ਸਿਰ ਤੋਂ। ਇਹ ਦਿਹਾੜੀ ਇੱਕ ਨਹੀਂ ਕੰਮ ਕਰ ਲਾ ਸਕਦੇ ਇੱਕ ਵੇ। ਤੁਸੀਂ ਬਾਹਰ ਦੇਖੋ ਕਿਹੜਾ ਬੰਦਾ ਗੋਰਿਆਂ ਦੀ ਲਾਈਫ, ਗੋਰੇ ਬੰਦੇ ਇਹੋ ਜਿਹੇ ਕੰਮ ਕਰਦੇ ਨੇ। ਕਿਸੇ ਜਨਾਨੀ ਨੂੰ ਹਵਾ ਆਉਂਦੀ ਦੇਖੀ ਹੈ? ਕੋਈ ਖੇਲਦੀ ਦੇਖੀ ਹੈ? ਕੋਈ ਗੋਰਾ ਸਾਲਾ ਸਿਰ ਮਾਰਦਾ ਦੇਖਿਆ? ਕੰਮ ਕਰਦੇ ਨੇ। ਚੰਗੀ ਸੋਚ ਵਾ ਇਹਨਾਂ ਦੀ। ਅਸੀਂ ਤਾਂ ਇਹਨਾਂ ਦੇ ਪੈਰ, ਅਸੀਂ ਇਹਨਾਂ ਦੇ ਗੋਰੇ ਥੁੱਕ ਦੇ ਬਰਾਬਰ ਵੀ ਹੈ ਨਹੀਂ ਗੇ। ਥੁੱਕ ਜਿਹਨੂੰ ਕਹਿੰਦੇ ਉਹਦੇ ਬਰਾਬਰ ਹੈ ਨਹੀਂ ਜਿੱਥੇ ਇਹਨਾਂ ਦੀ ਸੋਚ ਹੈ, ਜਿੱਥੇ ਬੰਦੇ ਪਹੁੰਚੇ ਹੋਏ ਨੇ। ਅਸੀਂ ਇਹਨਾਂ ਨੂੰ ਵੀ ਆਪਣਾ ਬਣਾ ਲੈਂਦੇ ਹਾਂ। ਹੈਂ ਲੈ, ਕਿਸੇ ਗੋਰੇ ਨੂੰ ਅੰਮ੍ਰਿਤ ਛਕਾ ਲਿਆ, ਉਹ ਗੋਰੇ ਨੇ ਅੰਮ੍ਰਿਤ ਛਕ ਲਿਆ ਓਏ, ਬੱਲੇ ਬੱਲੇ ਬੱਲੇ, ਪੱਗ ਬੰਨ੍ਹ ਲਈ ਓਏ, ਉਹ ਪੰਜਾਬੀ ਬੋਲਦਾ ਗੋਰਾ। ਲੈ ਜੇ ਗੋਰਾ ਪੰਜਾਬੀ ਬੋਲਣ ਲੱਗ ਪਿਆ, ਤੁਸੀਂ ਇੱਥੇ ਜਰਮਨ, ਫਰਾਂਸ, ਇੰਗਲਿਸ਼ ਸਾਰੀਆਂ ਭਾਸ਼ਾ ਤੁਸੀਂ ਨਹੀਂ ਬੋਲਦੇ, ਇੱਕ ਗੋਰਾ ਪੰਜਾਬੀ ਬੋਲਦਾ ਨਾ, ਬੱਲੇ ਬੱਲੇ ਬੱਲੇ। ਭਾਈ ਇੱਥੇ ਜੋਗੇ ਰਹੋ, ਇੱਦਾਂ ਹੀ ਕਰੀ ਜਾਇਓ ਤੁਸੀਂ। ਹੂੰ ਅਕਲ ਤੁਹਾਨੂੰ ਹੈ ਕੋਈ ਨਹੀਂ ਗੀ, ਨਾ ਆਉਣੀ ਹੈ, ਨਾ ਤੁਹਾਡੇ ਨਿਆਣਿਆਂ ਨੂੰ ਆਉਣੀ ਹੈ, ਨਾ ਉਹਨਾਂ ਦੇ ਨਿਆਣਿਆਂ ਨੂੰ ਆਉਣੀ ਹੈ। ਗੋਰਿਆਂ ਦੀ ਸੋਚ ਵਿੱਚ ਰਹੋਗੇ ਚੰਗੇ ਰਹੋਗੇ, ਆਪਣੀ ਸੋਚ ਵਿੱਚ ਰਹੋਗੇ ਉੱਦਾਂ ਦੇ ਰਹੋਗੇ। ਹੂੰ ਬਾਹਰ ਵੀ ਆ ਜਾਂਦੇ ਨੇ ਸਾਰੇ, ਦੋ ਕੁ ਸਾਲ ਬਾਅਦ ਹੁੰਦੇ ਆਏ ਨੂੰ ਫਿਰ ਮਿੱਟੀ ਆਵਾਜ਼ਾਂ ਮਾਰਦੀ ਹੈ ਸਾਨੂੰ। ਫਿਰ ਇਹਨਾਂ ਨੂੰ ਪਿੱਛੇ ਮਿੱਟੀ ਲੱਗ ਪੈਂਦੀ ਆਵਾਜ਼ ਮਾਰਨ ਪੰਜਾਬ ਦੀ, ਵੀ ਉਸੇ ਮਿੱਟੀ 'ਚੋਂ ਆਇਆ, ਉਸੇ ਬਾਬਿਆਂ ਦੇ ਸੁੱਖਾਂ ਸੁੱਖ ਕੇ ਸਾਲਾ ਨੱਕ ਰਗੜਦਾ ਆਇਆ, ਵੀਜ਼ਾ ਲਵਾਇਆ ਤੂੰ। ਹੂੰ ਹੁਣ ਤੈਨੂੰ ਡੇਢ ਕੁ ਸਾਲ ਬਾਅਦ ਮਿੱਟੀ ਆਵਾਜ਼ ਲੱਗ ਪਈ ਮਾਰਨ। ਉਦੋਂ ਦੁਖੀ ਹੋ ਕੇ ਉੱਥੋਂ ਤੋਂ ਨਿਕਲਿਆ ਬਾਹਰ, ਵੀ ਸੱਚੇ ਪਾਤਸ਼ਾਹ ਜਹਾਜ਼ 'ਚ ਇੱਕ ਵਾਰੀ ਬਹਿ ਜਾਈਏ, ਅਸੀਂ ਮੁੜ ਕੇ ਨਹੀਂ ਆਉਂਦੇ ਇੱਥੇ ਪੰਜਾਬ ਨੂੰ, ਉੱਥੇ ਹੀ ਰਵਾਂਗੇ। ਤੇ ਮਹੀਨੇ ਬਾਅਦ ਸਾਲਿਆਂ ਨੂੰ ਦੋ ਚੌਂ ਸਾਲਾਂ ਨੂੰ ਮਿੱਟੀ ਚਿੱਤੇ ਆਉਂਦੀ ਹੈ। ਹੂੰ ਲੈ ਉਹ ਜਿਹੜੇ ਪੈਸੇ ਬਣਾਏ ਹੁੰਦੇ ਉਹ ਜਾ ਕੇ ਵੇਸਟ ਕਰੇ ਹੁੰਦੇ ਆ। ਚੱਲ ਮਿੱਟੀ ਵਿੱਚ ਰਹਿ ਜਾ ਕੇ। ਆਹ ਸੋਚ ਹੈ ਇਹਨਾਂ ਬੰਦਿਆਂ ਦੀ। ਚਲੋ ਹੋਰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, thank you, ਤਹਿ ਦਿਲੋਂ ਧੰਨਵਾਦ ਕਰਦਾ, ਬਾਏ ਬਾਏ।